ਬਈ ਕੇ ਮਾਲਾ ਫੇਰੀ ਜਾਂਦਾ, ਲੋਕ ਆਖਦੇ ਬਾਲੇ ਨੇ, ਕਿਹੜੀ ਗੱਲੋਂ ਸ਼ਸਤਰ ਰੱਖੇ ਦੱਸੋ ਭਿੰਡਰਾਂ ਵਾਲੇ ਨੇ।
ਉਹ ਜਦ ਸੀ ਮਿੱਤਰੋ ਨੀਤ ਬਦਲ ਗਈ ਸਾਡੀਆਂ ਹੀ ਸਰਕਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਬਈ ਕੇ ਮਾਲਾ ਫੇਰੀ ਜਾਂਦਾ, ਲੋਕ ਆਖਦੇ ਬਾਲੇ ਨੇ, ਕਿਹੜੀ ਗੱਲੋਂ ਸ਼ਸਤਰ ਰੱਖੇ ਦੱਸੋ ਭਿੰਡਰਾਂ ਵਾਲੇ ਨੇ।
ਉਹ ਜਦ ਸੀ ਮਿੱਤਰੋ ਨੀਤ ਬਦਲ ਗਈ ਸਾਡੀਆਂ ਹੀ ਸਰਕਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਸਤਿਗੁਰਾਂ ਤਾਈਂ ਕਬੋਲ ਬੋਲਦਾ ਬੰਦਾ ਇੱਕ ਘਮੰਡੀ ਸੀ, ਚੜ੍ਹ ਕੇ ਨਿੱਤ ਸਟੇਜਾਂ ਉੱਤੇ ਕਰਦਾ ਰਹਿੰਦਾ ਭੰਡੀ ਸੀ।
ਓ ਜਦੋਂ ਸੀ ਉਹ ਨਿੰਦਿਆ ਕਰਦਾ, ਜਦੋਂ ਸੀ ਉਹ ਨਿੰਦਿਆ ਕਰਦਾ ਪੂਰਨ ਦਾ ਸੀ ਅਵਤਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਧੱਕੇ ਖਾਂਦੇ ਵੇਖਿਆ ਮੈਂ ਤਾਂ ਭਲੇ ਮਾਨਸਾਂ ਬੜਿਆਂ ਨੂੰ, ਕਦੇ ਸ਼ਰੀਕਾ ਬਹਿਣ ਨਹੀਂ ਦਿੰਦਾ ਤਰ ਕੇ ਅੰਦਰ ਵੜਿਆਂ ਨੂੰ।
ਓ ਅਣਖ ਵਗਾਰੀ ਜਦ ਸੀ ਕਲਗੀ ਕਰਦੇ ਸਿਪਾਹ ਸਲਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਬਣ ਬੈਠੀ ਸੀ ਜਦੋਂ ਹਕੂਮਤ ਕਾਤਲਾਂ ਦੀ ਰਖਵਾਲੀ ਜੀ, ਥੱਕ ਹਾਰ ਕੇ ਮਰਦਾਂ ਪਾਲੀ ਮੋਢੇ ਉੱਪਰ ਦਨਾਲੀ ਜੀ।
ਓ ਸਿੱਖੀ ਭੇਸ ਵਿੱਚ ਬੈਠੀ ਦਿਸੀ ਤੇ ਟੋਲੀ ਜਦੋਂ ਗਦਾਰਾਂ ਦੀ, ਓ ਸਿੱਖੀ ਭੇਖ ਵਿੱਚ ਬੈਠੀ ਦਿਸੀ ਟੋਲੀ ਜਦੋਂ ਗੁਦਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਆਹੋ ਹਰ ਵੇਲੇ ਜੋ ਕਰਦਾ ਫਿਰਦਾ ਸਿੱਖੀ ਦੀ ਬਦਨਾਮੀ ਸੀ, ਅੰਦਰ ਖਾਤਰ ਡਰਦੇ ਸਾਰੇ ਲੀਡਰ ਉਸ ਦੀ ਹਾਮੀ ਸੀ।
ਓ ਜਦੋਂ ਉਸ ਨੇ ਹੱਤਿਆ ਕਰਤੀ ਤੇਰਾਂ ਸਿੰਘ ਸਰਦਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਆਓ ਕਰ ਦਿੱਤਾ ਜਦ ਬਰੀ ਜੱਜ ਨੇ, ਕਰ ਦਿੱਤਾ ਜਦ ਬਰੀ ਜੱਜ ਨੇ ਕਾਤਲ ਤੇਰਾਂ ਖੂਨਾਂ ਤੋਂ ਉੱਠ ਗਿਆ ਵਿਸ਼ਵਾਸ ਉਸ ਦਾ ਉਸੇ ਵਕਤ ਕਾਨੂੰਨਾਂ ਤੋਂ।
ਓ ਬੇਈਮਾਨੀ ਜਦ ਹੋਈ ਸਾਰੀ ਟੋਲੀ ਪਹਿਰੇਦਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਸਿੱਖੋ ਤੁਹਾਡੇ ਕੜਾ ਕਸ਼ਹਿਰਾ, ਕੰਘਾ ਤੇ ਕਿਰਪਾਨ ਸਾਰੇ, ਭਾਰਤ ਵਿੱਚੋਂ ਧੱਕ ਦਿਆਂਗੇ ਕਹਿੰਦਾ ਪਾਕਿਸਤਾਨ ਸਾਰੇ।
ਓ ਜਦੋਂ ਖੰਨੇ ਨੇ ਕਰੀ ਬੇਅਦਬੀ ਆ ਸਾਡੇ ਪੰਜ ਕਕਾਰਾਂ ਦੀ, ਜਦੋਂ ਖੰਨੇ ਨੇ ਕਰੀ ਬੇਅਦਬੀ ਸਾਡੇ ਪੰਜ ਕਕਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।
ਓ ਦਸਾਂ ਨੋਹਾਂ ਦੀ ਸਤਿਗੁਰ ਕਹਿੰਦੇ, ਦਸਾਂ ਨੋਹਾਂ ਦੀ ਸਤਿਗੁਰ ਕਹਿੰਦੇ, ਸਿੱਖਾ ਕਿਰਤ ਕਮਾਵੀਂ ਤੂੰ, ਪਵੇ ਲੋੜ ਜੇ ਹੱਕਾਂ ਖਾਤਰ ਜਾਨ ਦੀ ਬਾਜੀ ਲਾਵੀਂ ਤੂੰ।
ਓ ਸਰਬਜੀਤ ਸਾਧ ਪੜੀ ਕਹਾਣੀ ਓ, ਸਰਬਜੀਤ ਸਦ ਪੜੀ ਕਹਾਣੀ ਰਣ ਵਿੱਚ ਜੀਤ ਜੁਝਾਰਾਂ ਦੀ, ਲੋੜ ਪਈ ਜਰਨੈਲ ਸਿੰਘ ਨੂੰ ਫੇਰ ਉਦੋਂ ਹਥਿਆਰਾਂ ਦੀ।